Delhi ਜਾਣ ਦੀ ਤਿਆਰੀ?
ਹਾਂਜੀ, ਤਿਆਰੀ ਹੈ ਵੀਰ ਜੀ, ਪੂਰੀ ਤਿਆਰੀ ਹੈ। ਸਾਰਾ ਕੁਝ ਲੈ ਕੇ ਆਏ ਆ, ਨਾਲ ਲੰਗਰ ਪਾਣੀ ਸਾਰਾ ਕੁਝ।
ਇਦਾਂ ਦੀ ਬੈਰੀਕੇਟਿੰਗ ਕਰ ਦਿੱਤੀ ਹੈ ਕਿ ਜਿੱਦਾਂ ਇੱਥੇ ਮਤਲਬ ਪਾਕਿਸਤਾਨ ਤੇ ਭਾਰਤ ਦਾ ਯੁੱਧ ਚੱਲਣਾ ਹੁੰਦਾ ਜੀ। ਅੰਦੋਲਨ ਦੀ ਸ਼ੁਰੂਆਤ ਦੁਬਾਰਾ ਹੋ ਚੁੱਕੀ ਹੈ ਜੀ, ਔਰ ਸਰਕਾਰ ਨੇ ਬਹੁਤ ਗਲਤ ਕੰਮ ਕੀਤਾ, ਐਡਾ ਬੰਦੋਬਸਤ ਨਹੀਂ ਕਰਨਾ ਚਾਹੀਦਾ ਸੀਗਾ।
babushahi ਦੇਖ ਰਹੇ ਹੋ ਤੁਸੀਂ, Shambhu Border ਤੇ ਅਸੀਂ ਇਸ ਵੇਲੇ ਮੌਜੂਦ ਹਾਂ। ਕਿਸਾਨ ਅੰਦੋਲਨ 2.0 ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅੱਜ ਉਹ ਦਿਨ ਆ ਚੁੱਕਿਆ ਜਿਹੜਾ ਕਿਸਾਨਾਂ ਨੇ ਕਿਹਾ ਸੀ ਕਿ ਅਸੀਂ ਇਸ ਦਿਨ Delhi ਵੱਲ ਨੂੰ ਕੂਚ ਕਰਾਂਗੇ। ਸੋ Shambhu Border ਦੀ ਤਸਵੀਰ ਕੀ ਹੈ ਹੁਣ ਦੀ, ਇਸ ਵੇਲੇ ਕੀ ਮਾਹੌਲ ਆ, ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਆਲਰੇਡੀ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਪਹੁੰਚ ਚੁੱਕੇ ਨੇ। ਸ਼ੰਭੂ ਬੈਰੀਅਰ ਹੈ ਜਿਹੜਾ ਪੁਲ ਬਣਿਆ ਹੋਇਆ, ਜਿੱਥੇ ਪਿਛਲੇ ਕਾਫੀ ਦਿਨਾਂ ਤੋਂ ਹੀ ਬਹੁਤ ਸਖਤ ਜਿਹੜੀ ਹੈ ਬੈਰੀਕੇਡਿੰਗ ਕੀਤੀ ਗਈ ਹੈ, ਟਾਈਟ ਸਿਕਿਉਰਿਟੀ ਲਾਈ ਗਈ ਹੈ। ਉਸ ਦੇ ਆਲੇ ਦੁਆਲੇ ਲੰਬਾ ਜਾਮ ਜਿਹੜਾ ਲੱਗ ਚੁੱਕਿਆ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਪਹੁੰਚ ਚੁੱਕੇ ਨੇ, ਕਿਸਾਨਾਂ ਦੇ ਟਰੈਕਟਰ ਟਰਾਲੀਆਂ ਨੇ ਜਿਹੜੀਆਂ ਉਹ ਪਹੁੰਚ ਚੁੱਕੀਆਂ ਨੇ ਤੇ ਬਿਲਕੁਲ ਇਹ 2020 ਦੀ ਯਾਦ ਦਵਾ ਰਿਹਾ ਜਿਹੜਾ ਇਹ ਇੱਥੋਂ ਦੇ ਜਿਹੜੇ ਸੀਨਸ ਨੇ। ਇਸੇ ਤਰ੍ਹਾਂ ਇਸੇ ਸ਼ੰਭੂ ਬੈਰੀਅਰ ਤੋਂ ਕਿਸਾਨਾਂ ਦਾ ਵੱਡਾ ਇਕੱਠ ਜਿਹੜਾ ਸੀਗਾ ਉਹ ਹੋ ਕੇ Delhi ਨੂੰ ਗਿਆ ਸੀ ਤੇ ਉਸ ਤੋਂ ਬਾਅਦ ਉੱਥੇ ਇੱਕ ਸਾਲ ਤੱਕ ਜਿਹੜਾ ਸੀਗਾ ਉੱਥੇ ਮੋਰਚਾ ਲੱਗਿਆ ਰਿਹਾ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਬਹੁਤ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਹੋਏ ਨੇ, ਟਰੈਕਟਰ ਟਰਾਲੀਆਂ 'ਚ ਬੈਠੇ ਹੋਏ ਨੇ, ਬਹੁਤ ਸਾਰੇ ਨੌਜਵਾਨ ਵੀ ਨੇ। ਤੇ ਹੁਣ ਅੱਗੇ ਕਿਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਹੈ, ਟਕਰਾਅ ਹੁੰਦਾ ਜਾਂ ਨਹੀਂ ਹੁੰਦਾ, ਉਹ ਥੋੜ੍ਹੇ ਸਮੇਂ 'ਚ ਪਤਾ ਲੱਗੂਗਾ। ਪਰ ਫਿਲਹਾਲ ਇਕੱਠ ਦੀ ਜੇ ਗੱਲ ਕੀਤੀ ਜਾਵੇ ਤਾਂ ਬੇਹੱਦ ਵੱਡਾ ਇਕੱਠ ਜਿਹੜਾ ਉਹ ਕਿਸਾਨ ਕਰਨ 'ਚ ਕਾਮਯਾਬ ਹੋ ਚੁੱਕੇ ਨੇ। ਸੋ ਪੈਦਲ ਵੀ ਬਹੁਤ ਸਾਰੇ ਆ ਰਹੇ ਨੇ, ਟੂ ਵੀਲਰਸ ਤੇ ਆ ਰਹੇ ਨੇ, ਟਰੈਕਟਰ ਟਰਾਲੀਆਂ ਤੇ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜਿੱਥੋਂ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ ਉੱਥੋਂ ਤੱਕ ਜਿਹੜਾ ਕਿਸਾਨਾਂ ਦਾ ਇਕੱਠ ਹੈ ਉਹ ਨਜ਼ਰ ਆ ਰਿਹਾ। ਪੂਰਾ ਜਿਹੜਾ ਪੁਲ ਹੈ, ਜਿਹੜਾ ਫਲਾਈਓਵਰ ਹੈ, ਉਹ ਭਰਿਆ ਹੋਇਆ ਨਜ਼ਰ ਆ ਰਿਹਾ। ਤੇ ਕਿਸ ਤਰ੍ਹਾਂ ਦਾ ਉਤਸ਼ਾਹ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਉਹ ਵੀ ਗੱਲਬਾਤ ਜਿਹੜੀ ਆ ਉਹ ਅਸੀਂ ਕਰ ਲੈਂਦੇ ਆ। ਜਿਹੜੇ ਇੱਥੇ ਕਿਸਾਨ ਲਗਾਤਾਰ ਪਹੁੰਚੇ ਨੇ ਜਾਂ ਪਹੁੰਚ ਰਹੇ ਨੇ, ਹੱਥਾਂ 'ਚ ਝੰਡੇ ਫੜੇ ਹੋਏ ਨੇ, ਕਿਸਾਨ ਆਗੂਆਂ ਦੀ ਅਗਵਾਈ ਦੇ ਵਿੱਚ ਜਿਹੜੀ ਹੈਗੀ ਹੈ ਇਹ ਸੰਘਰਸ਼ ਜਿਹੜਾ ਹੈਗਾ ਉਹ ਸ਼ੁਰੂ ਹੋਇਆ। ਲੰਗਰ ਸੇਵਾ ਜਿਹੜੀ ਹੈ ਆਲਰੇਡੀ ਜਗ੍ਹਾ ਜਗ੍ਹਾ ਤੇ ਸ਼ੁਰੂ ਹੋ ਚੁੱਕੀ ਹੈ। ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਇੱਥੇ ਬਣਿਆ ਹੋਇਆ। ਕਈ ਨੌਜਵਾਨ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਕਿਸ ਤਰ੍ਹਾਂ ਦਾ ਮਾਹੌਲ ਹੈ। ਬਾਈ ਜੀ, ਕਿਵੇਂ ਦੀ ਤਿਆਰੀ ਹੈ ਜੀ, ਕੀ ਕਹਿਣਾ ਚਾਹੋਗੇ, ਕਿਵੇਂ ਤਿਆਰੀ ਹੈ?
ਤਿਆਰੀ ਦੇਖੋ ਭਾਜੀ, ਤੁਹਾਡੇ ਸਾਹਮਣੇ ਹੀ ਸਾਰਾ ਕੁਝ।
ਲੱਗਦਾ Delhi ਜਾਣਾ ਪਊ ਸਾਰਿਆਂ ਨੂੰ?
ਉਹ ਤਾਂ ਜਾਣਾ ਹੀ ਪੈਣਾ ਵੀਰੇ ਹੱਕ ਲਈ ਤਾਂ।
ਤੇ ਪੂਰਾ ਬੰਦੋਬਸਤ ਕਰਕੇ ਆਏ ਹੋ?
ਹਾਂਜੀ ਭਾਜੀ, ਫੁੱਲ ਤਿਆਰੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਜੀ, Delhi ਜਾਣ ਦੀ ਤਿਆਰੀ ਹੈ?
ਹਾਂਜੀ ਹਾਂਜੀ, ਤਿਆਰੀ ਹੈ ਵੀਰ ਜੀ, ਪੂਰੀ ਤਿਆਰੀ ਹੈ। ਸਾਰਾ ਕੁਝ ਲੈ ਕੇ ਆਏ ਆ, ਨਾਲ ਲੰਗਰ ਪਾਣੀ ਸਾਰਾ ਕੁਝ, ਪੂਰੀ ਤਿਆਰੀ ਹੈ।
ਕਿਸ ਤਰ੍ਹਾਂ ਦਾ ਜੋਸ਼ ਹੈ?
ਬਹੁਤ ਜੋਸ਼ ਹੈ, ਜਿਵੇਂ ਪਹਿਲਾਂ ਸੀਗਾ। ਦੀਪ ਬਾਈ ਦੀ ਯਾਦ ਆਉਂਦੀ ਹੈ, ਉਹ ਸਭ ਤੋਂ ਮੂਹਰੇ ਹੁੰਦਾ ਸੀਗਾ, ਇਸੇ ਕਰਕੇ ਪਰ ਪੂਰਾ ਜੋਸ਼ ਹੈ, ਹਰ ਬੰਦਾ ਦੀਪ ਸਿੱਧੂ ਬਾਈ ਹੈ।
ਹੂੰ ਹੂੰ ਠੀਕ ਹੈ, ਠੀਕ ਹੈ ਜੀ। ਸੋ ਇੱਥੇ ਲੰਗਰ ਦੀ ਸੇਵਾ ਜਿਹੜੀ ਹੈ ਉਹ ਵੀ ਚੱਲ ਰਹੀ ਹੈਗੀ ਹੈ ਤੇ ਤੁਸੀਂ ਦੇਖਿਆ ਕਿ ਇਸ ਤਰ੍ਹਾਂ ਦਾ ਉਤਸ਼ਾਹ ਜਿਹੜਾ ਹੈਗਾ ਉਹ ਬਣਿਆ ਹੋਇਆ। ਕੀ ਕਹਿਣਾ ਚਾਹੋਗੇ ਜੀ, ਅੱਜ ਦੇ ਇਸ ਅੰਦੋਲਨ ਦੀ ਸ਼ੁਰੂਆਤ ਦੁਬਾਰੇ ਹੋ ਚੁੱਕੀ ਹੈ?
ਅੰਦੋਲਨ ਦੀ ਸ਼ੁਰੂਆਤ ਦੁਬਾਰਾ ਹੋ ਚੁੱਕੀ ਹੈ ਜੀ ਔਰ ਸਰਕਾਰ ਨੇ ਬਹੁਤ ਗਲਤ ਕੰਮ ਕੀਤਾ, ਐਡਾ ਬੰਦੋਬਸਤ ਨਹੀਂ ਕਰਨਾ ਚਾਹੀਦਾ ਸੀਗਾ, ਕਿਉਂਕਿ ਆਪਾਂ ਜਿਹੜੇ ਹੈਗੇ ਆ ਅਸੀਂ ਪੰਜਾਬ ਤੋਂ ਆਏ ਆ, ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ ਆਇਆ, ਹਰਿਆਣੇ ਭਰਾਵਾਂ ਨੂੰ ਨਾਲ ਲੈ ਕੇ Delhi ਵੱਲ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਮਨਵਾਉਣ ਵਾਸਤੇ ਜਾ ਰਹੇ ਸੀਗੇ ਔਰ ਖੱਟੜ ਸਰਕਾਰ ਤੇ ਮੋਦੀ ਸਰਕਾਰ ਨੇ ਸਾਡੇ ਵਿਰੁੱਧ ਇਦਾਂ ਦੀ ਬੈਰੀਕੇਟਿੰਗ ਕਰ ਦਿੱਤੀ ਹੈ ਕਿ ਜਿੱਦਾਂ ਇੱਥੇ ਮਤਲਬ ਪਾਕਿਸਤਾਨ ਤੇ ਭਾਰਤ ਦਾ ਯੁੱਧ ਚੱਲਣਾ ਹੁੰਦਾ ਜੀ।
ਤੋੜਨ ਦੀ ਨੌਬਤ ਆਈ ਤਾਂ ਤਿਆਰ ਹੋ ਤੁਸੀਂ ਸਾਰੇ?
ਮੈਂ ਕਿਹਾ ਜਿੰਨਾ ਕੁ ਬੰਦੋਬਸਤ ਇਹਨਾਂ ਨੇ ਕੀਤਾ, ਉਹਨਾਂ ਨੂੰ ਦੁੱਗਣਾ ਬੰਦੋਬਸਤ ਕਰਕੇ ਕਿਸਾਨ ਭਰਾ ਸਾਡੇ ਤੁਰੇ ਆ ਜੀ।
ਜੀ ਜੀ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਜਿਹੜੇ ਲੋਕ ਨੇ ਉਹ ਤਿਆਰ ਨੇ। ਉਹ ਇਸ ਤਰ੍ਹਾਂ ਦੇ ਨਾਲ ਦੱਸ ਰਹੇ ਨੇ ਕਿ ਉਹ ਡਰਨ ਵਾਲੇ ਨਹੀਂ, ਜੇਕਰ ਲੋੜ ਪਊਗੀ, ਟਕਰਾਅ ਹੁੰਦਾ, ਬੈਰੀਕੇਡਸ ਤੋੜ ਕੇ ਅੱਗੇ ਵਧਣਾ ਪੈਂਦਾ ਤਾਂ ਜ਼ਰੂਰ ਅੱਗੇ ਜਾਣ ਦੇ ਲਈ ਤਿਆਰ ਨੇ। ਬਜ਼ੁਰਗਾਂ ਨਾਲ ਵੀ ਗੱਲਬਾਤ ਜਿਹੜੀ ਹੈ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਕਿਹੜੇ ਪਿੰਡੋਂ ਆਏ ਹੋ?
ਅਸੀਂ ਆ ਠੋਕ ਦਿਆਂਗੇ।
ਕਿਹੜੇ ਪਿੰਡੋਂ ਆਏ ਹੋ?
ਅਸੀਂ ਆਏ ਹਾਂ ਹੁਸ਼ਿਆਰਪੁਰ ਜ਼ਿਲ੍ਹਾ।
ਅੱਛਾ, ਕੀ ਕਹਿਣਾ ਚਾਹੋਗੇ ਜੀ, ਅੱਜ ਫੇਰ ਪੇਚਾ ਪਿਆ ਸਰਕਾਰ ਨਾਲ, ਤਿਆਰੀ ਹੈ?
ਕੋਈ ਫਿਕਰ ਨਹੀਂ ਕਰਨ ਦੀ ਲੋੜ, ਪੇਚਾ ਕੱਢ ਕੇ ਜਾਵਾਂਗੇ ਹੁਣ, ਜਾਂਦੇ ਨਹੀਂ।
ਇੱਥੋਂ ਜਿਸ ਤਰ੍ਹਾਂ ਦੇ ਨਾਲ ਬਾਰਡਰ ਤੇ ਮਾਹੌਲ ਹੈ, ਕੰਡੇ ਵਾਲੀਆਂ ਤਾਰਾਂ ਲਾਈਆਂ, ਬੂਹੇ ਲਾਏ,
ਜੋ ਮਰਜ਼ੀ ਕਰ ਲਏ ਸਰਕਾਰ, ਇਹ ਮੁੜਦੇ ਨਹੀਂ ਗੇ। ਹੁਣ ਆ ਫਤਿਹ ਕਰਕੇ ਜਾਵਾਂਗੇ।
ਪਿਛਲੀ ਵਾਰ ਤਰ੍ਹਾਂ ਜੇ ਲੰਬਾ ਸਮਾਂ ਚੱਲਿਆ ਤਾਂ ਉੱਥੇ ਰਹਿਣ ਨੂੰ ਤਿਆਰ ਹੋ ਤੁਸੀਂ?
ਹੋਰ ਤਿਆਰ ਆ ਅਸੀਂ ਤੇ ਪਿਛਲੇ ਵਾਰੀ ਖੀਰ ਤੇ ਗਏ ਆ, ਭੰਗੜਾ ਪਾ ਕੇ ਪਿਛਲੇ ਗਏ ਖੀਰ ਤੇ ਜਿੱਦਣ ਗਏ ਆ।
ਸਮਾਨ ਲੈ ਕੇ ਆਏ ਹੋ? ਜੀ ਜੀ,
ਇਹ ਅਸੀਂ ਉਹ ਨਹੀਂ ਗਏ ਜੋ ਭੱਜਣ ਵਾਲੇ ਨਹੀਂ ਗਏ।
ਠੀਕ ਹੈ, ਠੀਕ ਹੈ। ਤੁਸੀਂ ਕੀ ਕਹਿਣਾ ਚਾਹੋਗੇ ਬਾਬਾ ਜੀ?
ਅਸੀਂ ਵੀ ਉਹੀ ਕਹਿਣਾ ਜੋ ਨਹੀਂ ਕਿਹਾ, ਅਸੀਂ ਜਾਵਾਂਗੇ ਐਨ ਪੂਰਾ ਕੰਮ ਕਰਕੇ। ਹਾਂ, ਚੜ੍ਹਦੀ ਕਲਾ ਜੀ।
ਪੂਰੀ ਚੜ੍ਹਦੀ ਕਲਾ ਚ?
ਹਰ ਵੇਲੇ ਤਿਆਰ ਆ ਅਸੀਂ ਤੇ। ਆਖਦੇ ਇੱਥੇ ਬਹਿ ਜਾ, ਮੈਂ ਕਿਹਾ ਉੱਥੇ ਚੱਲਦੇ ਆ, ਵੇਖ ਲਓ ਤਮਾਸ਼ਾ ਬੁੱਢਿਆਂ ਦਾ ਵੇਖਣਾ ਤੇ ਅਸੀਂ ਤੇ ਮਾਰਨੇ। ਇਹ ਥੋੜ੍ਹਾ ਲਿਹਾਜ਼ ਸਾਡਾ ਕੋਈ। ਜੇ ਅਗਲਾ ਨਹੀਂ ਮੁੜਦਾ ਫਿਰ ਸਾਨੂੰ ਕੀ ਵੰਗਾਂ ਪਾਈਆਂ ਅਸੀਂ।
ਕਿਸ ਤਰ੍ਹਾਂ ਦਾ ਜਿਹੜਾ ਹੈਗਾ ਜੋਸ਼ ਹੈ ਉਹ ਨੌਜਵਾਨਾਂ 'ਚ ਤੇ ਬਜ਼ੁਰਗਾਂ 'ਚ ਤੁਸੀਂ ਦੇਖਿਆ ਤੇ ਕੀ ਮਾਹੌਲ ਹੈ ਇੱਥੇ। ਸੋ ਅਗਲੀ ਜਿਹੜੀ ਵੀ ਤਸਵੀਰ ਬਣਦੀ ਹੈ, ਕਿਸ ਤਰ੍ਹਾਂ ਦੀ ਸਿਚੁਏਸ਼ਨ ਇੱਥੇ ਕ੍ਰੀਏਟ ਹੁੰਦੀ ਹੈ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੁੜੇ ਰਹੋ babushahi ਦੇ ਨਾਲ। Shambhu Border ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ ਦੀ ਰਿਪੋਰਟ।